ਔਰ ਜਿਹੜੀ ਸਰਕਾਰਾਂ ਸਾਨੂੰ ਕਹਿੰਦੀਆਂ ਨੇ ਵੀ ਨਸ਼ੇੜੀ ਲੋਕ, ਨਸ਼ੇੜੀ ਪੰਜਾਬ ਕਹਿੰਦੇ ਆ, ਨਸ਼ੇੜੀ ਦਾ ਪੰਜਾਬ ਹੈ, ਉਹਨਾਂ ਦੱਸ ਦਾਂਗੇ ਵੀ ਇਹ ਵੀ ਨਸ਼ੇੜੀ ਦਾ ਪੰਜਾਬ ਹੈ, ਫਿਰ ਗੁਰੂ ਦੇ ਸਿੰਘਾਂ ਦਾ ਪੰਜਾਬ ਹੈ। ਇਹ ਸਾਰਾ ਕੁਝ ਉਹਨਾਂ ਨੂੰ ਦੱਸਾਂਗੇ ਫਿਰ ਜਦੋਂ ਬੈਰੀਕੇਡ ਪੱਟਦੇ ਪੱਟਦੇ ਅੱਗੇ ਦਿੱਲੀ ਤੱਕ ਜਾਵਾਂਗੇ। ਇੱਕ ਹੱਥ ਨੂੰ ਗੋਲੇ ਕਿਆ ਸੱਟਣੇ ਆ, ਜਿੰਨੀਆਂ ਇਹਨਾਂ ਨੇ ਪਿੱਤਲਾਂ ਬਰਸਾਣੀਆਂ ਬਰਸਾ ਲੈਣ ਦਿਓ, ਜਿੰਨੇ ਇਹਨਾਂ ਨੇ ਪਲਾਸਟਿਕ ਦੇ ਗੋਲੀ ਚਲਾਣੀ ਚਲਾ ਲੈਣ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਕੋਈ ਵੀ ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਸਾਡੇ ਉੱਤੇ। ਅਸੀਂ ਅੱਗੇ ਹੀ ਵਧਾਂਗੇ, ਦਿੱਲੀ ਤੱਕ ਜ਼ਰੂਰ ਪਹੁੰਚ ਕਰਾਂਗੇ ਜੀ। ਰਹਿ ਕੇ ਕਮੈਂਟਬਾਜ਼ੀ ਕਰ ਰਹੇ ਨਾ, ਉਹਨਾਂ ਨੂੰ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਵੀਰੇ ਵੀ ਤੁਸੀਂ ਕਿਸੇ ਘਰਾਂ 'ਚ ਕਮੈਂਟਬਾਜ਼ੀ ਕਰਨੀ ਹੈ ਤਾਂ ਫਿਰ ਘਰਾਂ 'ਚ ਚੂੜੀਆਂ ਪਾ ਕੇ ਝਾਂਜਰਾਂ ਪਾ ਕੇ ਬਹਿ ਜਾਓ ਉੱਥੇ, ਤੇ ਉੱਥੇ ਕਮੈਂਟਬਾਜ਼ੀ ਜਿੰਨੀ ਕਰਨੀ ਕਰ ਲਓ, ਇਹ ਰੂਹ ਆਪਣੀ ਖੁਸ਼ ਕਰ ਲਓ ਵੀਰੇ।
ਬਾਕੀ ਇਹ ਸਾਡੇ ਅੱਗੇ ਕੁਝ ਵੀ ਚੀਜ਼ ਨਹੀਂ ਹੈਗੇ ਬੈਰੀਕੇਡ, ਇਹ ਤਾਂ ਤੋੜਨੇ ਸਾਨੂੰ 10 ਮਿੰਟ ਨਹੀਂ ਲੱਗਦੇ। ਉਹ ਜਿੱਦਾਂ ਹੁਣ ਪਿੱਤਲ ਦੀਆਂ ਗੋਲੀਆਂ ਚਲਾ ਰਹੇ ਹੈ ਜਾਂ ਉਹਦਾ ਗੈਸ ਦੇ ਗੋਲੇ ਡੇਗ ਰਹੇ ਆ, ਉਹ ਸਾਡੇ ਅੱਗੇ ਕੁਝ ਵੀ ਨਹੀਂ ਹੈਗੇ, ਉਹਨਾਂ ਤੋਂ ਸਾਨੂੰ ਕੋਈ ਡਰ ਨਹੀਂ ਹੈਗਾ।
ਕਿਸਾਨ ਅੰਦੋਲਨ ਦਾ ਅੱਜ ਤੀਜਾ ਦਿਨ ਹੈ ਤੇ ਤੀਸਰੇ ਦਿਨ ਦੀਆਂ ਕੀ ਤਸਵੀਰਾਂ ਨੇ, ਕੀ ਐਕਟੀਵਿਟੀ ਹੈ, ਉਹ ਅਸੀਂ ਸਵੇਰ ਤੋਂ ਤੁਹਾਨੂੰ ਵਿਖਾ ਰਹੇ ਹਾਂ। ਇਸ ਵਕਤ ਸਾਡੇ ਨਾਲ ਕੁਝ ਨੌਜਵਾਨ ਨੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਕਿਸਾਨ ਅੰਦੋਲਨ 'ਚ ਪੁੱਜੇ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਆਖਿਰ ਕੀ ਸੋਚਦੇ ਨੇ ਕਿਸਾਨ ਅੰਦੋਲਨ ਦੇ ਇਸ ਫੇਜ਼ ਬਾਰੇ ਤੇ ਕੀ ਕਹਿਣਾ ਚਾਹੁੰਦੇ ਨੇ ਸਰਕਾਰਾਂ ਨੂੰ। ਤੁਸੀਂ ਕਿੱਥੋਂ ਆਏ ਹੋ ਭਾਈ ਸਾਹਿਬ?
ਵੀਰੇ ਮੈਂ ਹੁਸ਼ਿਆਰਪੁਰੋਂ ਆਇਆ, ਮੇਰਾ ਨਾਮ ਸ਼ੇਰ ਸਿੰਘ ਹੈ ਵੀਰੇ।
ਕਦੋਂ ਆਏ ਤੁਸੀਂ ਅੱਜ?
ਨਹੀਂ ਵੀਰੇ, ਮੈਨੂੰ 3 ਦਿਨ ਹੋ ਗਏ ਲਗਾਤਾਰ ਇੱਥੇ ਆਉਂਦੇ ਨੂੰ ਤੇ ਮੈਂ 3 ਦਿਨਾਂ ਤੋਂ ਇੱਥੇ ਹੀ ਹਾਂ ਜੀ ਤੇ ਮੋਰਚੇ ਦੇ ਅੱਗੇ ਫਤਿਹ ਕਰਨ ਵੀ ਜਾ ਰਹੇ ਹਾਂ ਵੀਰੇ। ਹਾਂਜੀ।
ਜਿਹੜੇ ਹਾਲਾਤ ਤੁਸੀਂ ਦੇਖ ਰਹੇ ਹੋ, ਜਿਸ ਤਰੀਕੇ ਨਾਲ ਇੱਕ ਪੰਜਾਬ ਦੇ ਲੋਕ ਜਿਹੜੇ ਹਰਿਆਣਾ 'ਚ ਦਾਖਲ ਹੋਣਾ ਚਾਹੁੰਦੇ ਆ, ਉੱਤੋਂ ਅੱਗੇ ਦਿੱਲੀ ਜਾਣਾ ਚਾਹੁੰਦੇ, ਬੇਸਿਕਲੀ ਹਰਿਆਣਾ ਤੋਂ ਤਾਂ ਲੰਘਣਾ ਹੀ ਹੈ, ਪਰ ਜਿੱਦਾਂ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਕੀ ਸੋਚਦੇ ਹੋ ਤੁਸੀਂ?
ਵੀਰ ਜੀ ਕੋਈ ਗੱਲ ਨਹੀਂ, ਜਿੰਨੇ ਕੁ ਹੱਥ ਨੂੰ ਗੋਲੇ ਕਿਆ ਸੱਟਣੇ ਆ, ਜਿੰਨੀਆਂ ਇਹਨਾਂ ਨੇ ਪਿੱਤਲਾਂ ਬਰਸਾਣੀਆਂ ਬਰਸਾ ਲੈਣ ਦਿਓ, ਜਿੰਨੇ ਇਹਨਾਂ ਨੇ ਪਲਾਸਟਿਕ ਦੇ ਗੋਲੀ ਚਲਾਣੀ ਚਲਾ ਲੈਣ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਕੋਈ ਵੀ ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਸਾਡੇ ਉੱਤੇ। ਅਸੀਂ ਅੱਗੇ ਹੀ ਵਧਾਂਗੇ, ਦਿੱਲੀ ਤੱਕ ਜ਼ਰੂਰ ਪਹੁੰਚ ਕਰਾਂਗੇ ਜੀ। ਜੇ ਸਾਡੇ ਇਹਨਾਂ ਨਹੀਂ ਮੰਨੇ, ਸਾਡੇ ਅਸੂਲ ਨਹੀਂ ਮੰਨੇ ਤਾਂ ਆਪਾਂ ਦਿੱਲੀ ਤੱਕ ਜਾਵਾਂਗੇ ਜਾਵਾਂਗੇ ਵੀਰ ਜੀ। ਔਰ ਵੀਰ ਜੀ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਜੋ ਵੀ ਆਪਣੇ ਪੰਜਾਬ ਵਿੱਚ ਪੰਜਾਬ, ਹਰਿਆਣਾ, ਯੂਪੀ ਜਿੰਨੇ ਵੀ ਆਪਣੇ ਵੀਰ ਹੈ, ਕਿਉਂਕਿ ਸਾਡਾ ਇਕੱਲਿਆਂ ਦਾ ਸੰਘਰਸ਼ ਨਹੀਂ ਹੈ, ਇਹ ਪੂਰੇ ਆਪਣੇ ਇੰਡੀਆ ਦਾ ਸੰਘਰਸ਼ ਹੈ, ਕਿਸਾਨੀ ਸੰਘਰਸ਼ ਹੈ, ਮਜ਼ਦੂਰ ਕਿਸਾਨ ਏਕਤਾ ਸੰਘਰਸ਼ ਹੈ ਵੀਰੇ। ਇਹਨਾਂ ਵਿੱਚ ਸਾਰੇ ਜੋ ਮੇਰੇ ਵੀਰ ਹੈ, ਜੋ ਨੌਜਵਾਨ ਵੀਰ ਜੋ ਅੱਜ ਵੀ ਘਰਾਂ ਵਿੱਚ ਬੈਠੇ ਹੋਏ ਆ ਨਾ ਜੀ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਹਾਂ ਵੀ ਆਪਾਂ ਬੈਰੀਕੇਡਾਂ ਤੱਕ ਪਹੁੰਚ ਸਕਦੇ ਹਾਂ ਹੈਂਡੀਕੈਪ ਬੰਦੇ ਹੋਣ ਤੋਂ ਬਾਵਜੂਦ ਵੀ। ਸਾਨੂੰ ਛਾਤੀ ਥੱਲੇ ਪਤਾ ਨਹੀਂ ਲੱਗਦਾ, ਸਾਡੇ ਲੈਟਰਿਨ ਬਾਥਰੂਮ ਕੋਈ ਕੰਟਰੋਲ ਨਹੀਂ ਵੀਰੇ। ਤੇ ਅਸੀਂ ਜੇ ਬੈਰੀਕੇਡਾਂ ਤੱਕ ਪਹੁੰਚ ਸਕਦੇ ਹਾਂ ਤੇ ਉਹ ਤਾਂ ਸਾਡੇ ਤੋਂ ਵੀ ਅੱਗੇ ਜਾ ਸਕਦੇ ਨਾ, ਤਾਂ ਕਿਉਂ ਨਹੀਂ ਵੀਰੇ ਤੁਸੀਂ ਸਾਡੇ ਕੋਲ ਆ ਰਹੇ, ਸਾਡੇ ਨਾਲ ਇੱਕ ਨਾ ਇੱਕ ਤਾਣ ਕੇ ਚਲੋ ਵੀਰੇ, ਅੱਗੇ ਵਧੋ। ਕੋਈ ਗੱਲ ਨਹੀਂ, ਇਹ ਆਂਸੂ ਗੋਲੇ ਕੁਝ ਵੀ ਤੁਹਾਡਾ ਨਹੀਂ ਵਿਗਾੜ ਸਕਦੇ ਜੀ, ਜਦੋਂ ਤੱਕ ਹੌਸਲੇ ਬੁਲੰਦ ਆ ਸਾਡੇ ਤੱਕ ਜੀ। ਤਾਂ ਵੀਰੇ ਜ਼ਰੂਰ ਘਰਾਂ ਤੋਂ ਬਾਹਰ ਆਓ। ਉਹ ਵੀਰੇ ਜੋ ਘਰਾਂ ਵਿੱਚ ਆ ਕੇ ਹੀ ਰਹਿ ਕੇ ਹੀ ਕਮੈਂਟਬਾਜ਼ੀ ਕਰ ਰਹੇ ਨਾ, ਉਹਨਾਂ ਨੂੰ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਵੀਰੇ ਵੀ ਤੁਸੀਂ ਕਿਸੇ ਘਰਾਂ 'ਚ ਕਮੈਂਟਬਾਜ਼ੀ ਕਰਨੀ ਹੈ ਤਾਂ ਫਿਰ ਘਰਾਂ 'ਚ ਚੂੜੀਆਂ ਪਾ ਕੇ ਝਾਂਜਰਾਂ ਪਾ ਕੇ ਬਹਿ ਜਾਓ ਉੱਥੇ, ਤੇ ਉੱਥੇ ਕਮੈਂਟਬਾਜ਼ੀ ਜਿੰਨੀ ਕਰਨੀ ਕਰ ਲਓ, ਇਹ ਰੂਹ ਆਪਣੀ ਖੁਸ਼ ਕਰ ਲਓ ਵੀਰੇ। ਆਏ ਤਾਂ ਹੁਣ ਆਏ ਤਾਂ ਅੱਗੇ ਵਧਣਾ ਤੇ ਵਧਣਾ ਹੀ ਹੈ ਵੀਰੇ, ਹੁਣ ਆਹੀ ਪਿੱਛੇ ਹਟਣ ਵਾਲਾ ਚ ਨਹੀਂ ਹੈ ਜੀ। ਹੁਣ ਕਿਲਾ ਫਤਿਹ ਕਰਾਂਗੇ ਤੇ ਕਰਾਂਗੇ ਜੀ।
ਬਿਲਕੁਲ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਸੋਸ਼ਲ ਮੀਡੀਆ ਤੇ ਸਿਰਫ ਸਪੋਰਟ ਕਰ ਰਹੇ ਨੇ, ਉਹ ਉੱਥੇ ਤਾਂ ਠੀਕ ਹੈ, ਪਰ ਇੱਥੇ ਆ ਕੇ ਦੇਖਣਾ ਚਾਹੀਦਾ।
ਹਾਂ ਵੀਰੇ ਜ਼ਰੂਰ, ਉਹ ਤੁਹਾਡਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ ਸੋਸ਼ਲ ਮੀਡੀਆ ਦਾ, ਜੋ ਇੰਨਾ ਸਾਡਾ ਸਹਿਯੋਗ ਕਰਿਆ, ਇਹ ਨਿਊਜ਼ ਅੱਗੇ ਪਹੁੰਚਾਉਣ ਵੀ ਸਾਡੀ ਮਦਦ ਕਰ ਰਹੇ ਵੀਰੇ। ਬਹੁਤ ਬਹੁਤ ਧੰਨਵਾਦ ਜੀ ਵੀਰੇ ਤੁਹਾਡਾ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਕਿ ਕੇਂਦਰ ਸਰਕਾਰ ਨੂੰ, ਪ੍ਰਾਈਮ ਮਿਨਿਸਟਰ ਨੂੰ?
ਹਾਂਜੀ ਵੀਰ ਜੀ, ਆਪਾਂ ਇਹ ਕਹਿਣਾ ਚਾਹੁੰਦੇ ਵੀ ਜਿਹੜੀ ਸਾਡੀਆਂ ਮੰਗਾਂ ਨੇ ਵੀਰ ਜੀ ਤੁਸੀਂ ਪੂਰੀਆਂ ਕਰੋ। ਸਰਕਾਰ ਨੂੰ ਇਹੀ ਬੇਨਤੀ ਹੈ ਵੀ ਮੰਗਾਂ ਸਾਡੀ ਆਰਾਮ ਨਾਲ ਪੂਰੀਆਂ ਕਰ ਦਿਓ ਵੀਰ ਜੀ। ਜੇ ਤੁਸੀਂ ਨਹੀਂ ਮੰਗਾਂ ਕਰਨਗੇ ਪੂਰੀਆਂ ਤਾਂ ਮਜਬੂਰੀ ਦੇ ਵਿੱਚ ਸਾਨੂੰ ਅੱਗੇ ਵਧਣਾ ਹੀ ਪੈਣਾ, ਸਾਡੇ ਕੋਲ ਆਪਸ਼ਨ ਨਹੀਂ ਹੈ ਕੋਈ ਵੀ। ਆਪਾਂ ਤੁਹਾਡੇ ਨਾਲ ਕੋਈ ਵੀ ਸਾਡੀ ਕੋਈ ਲੜਾਈ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦਿੱਲੀ ਜੋ ਦਿੱਲੀ ਉਹ ਹੈ, ਦਿੱਲੀ ਲੋਕ, ਉਹਨਾਂ ਨਾਲ ਵੀ ਸਾਡੀ ਕੋਈ ਲੜਾਈ ਨਹੀਂ, ਕਿਸੇ ਪ੍ਰਕਾਰ ਦਾ ਕੋਈ ਉਹ ਨਹੀਂ ਹੈ। ਸਾਡਾ ਸ਼ਾਂਤਮਈ ਸੰਗਠਨ ਚੱਲ ਰਿਹਾ, ਉਹ ਸ਼ਾਂਤਮਈ ਚੱਲਦਾ ਰਹੇਗਾ। ਅਗਰ ਜੇ ਇਹ ਅੱਗੋਂ ਸਾਡੇ ਨਾਲ ਗਲਤ ਕਰ ਰਹੇ ਆ, ਫਿਰ ਸਾਨੂੰ ਤਾਂ ਕੁਛ ਨਾ ਕੁਛ ਕਰਨਾ ਹੀ ਪਏਗਾ ਜੀ। ਫਿਰ ਉਹ ਜਿਹੜੀ ਸਰਕਾਰਾਂ ਸਾਨੂੰ ਕਹਿੰਦੀਆਂ ਨੇ ਵੀ ਨਸ਼ੇੜੀ ਲੋਕ, ਨਸ਼ੇੜੀ ਪੰਜਾਬ ਕਹਿੰਦੇ ਆ, ਨਸ਼ੇੜੀ ਦਾ ਪੰਜਾਬ ਹੈ, ਉਹਨਾਂ ਦੱਸ ਦਾਂਗੇ ਵੀ ਇਹ ਵੀ ਨਸ਼ੇੜੀ ਦਾ ਪੰਜਾਬ ਹੈ, ਫਿਰ ਗੁਰੂ ਦੇ ਸਿੰਘਾਂ ਦਾ ਪੰਜਾਬ ਹੈ। ਇਹ ਸਾਰਾ ਕੁਝ ਉਹਨਾਂ ਨੂੰ ਦੱਸਾਂਗੇ ਫਿਰ ਜਦੋਂ ਬੈਰੀਕੇਡ ਪੱਟਦੇ ਪੱਟਦੇ ਅੱਗੇ ਦਿੱਲੀ ਤੱਕ ਜਾਵਾਂਗੇ ਜੀ।
ਬਿਲਕੁਲ, ਪੰਜਾਬ ਤਾਂ ਤਸ਼ੱਦਦ ਦੇ ਸਾਹਮਣੇ ਹਿੱਕ ਤਾਣ ਕੇ ਖੜਿਆ ਹੈ।
ਇਹ ਜੁਝਾਰੂਆਂ ਦੀ ਕੌਮ ਹੈ ਵੀਰੇ, ਨਸ਼ੇੜੀਆਂ ਦੀ ਕੌਮ ਨਹੀਂ ਹੈ। ਇਹ ਝੂਠੇ ਆਰੋਪ ਲਾ ਰਹੇ ਜਿਹੜੇ ਬੋਲ ਰਹੇ ਨਾ ਉਗਰਵਾਦੀ, ਇਹ ਉਗਰਵਾਦੀ ਹੈ, ਪੰਜਾਬੀ ਹੈ ਉਗਰਵਾਦੀ ਹੈ, ਇਹ ਦੱਸਾਂਗੇ ਨਾ ਵੀ ਸਾਰਾ ਕੁਝ ਟਾਈਮ ਤੇ ਆਉਣ ਤੇ। ਧੰਨਵਾਦ।
ਬਿਲਕੁਲ, ਕੁਝ ਹੋਰ ਗੱਲਬਾਤ ਕਰਦੇ ਹਾਂ, ਜਾਣਦੇ ਹਾਂ। ਤੁਸੀਂ ਕਿੱਥੋਂ ਆਏ ਹੋ ਭਾਈ ਸਾਹਿਬ?
ਮੈਂ ਸ਼ਹਿਰ ਮੂਨਕ ਤੋਂ ਹੀ, ਸੰਗਰੂਰ ਜ਼ਿਲ੍ਹਾ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕੇਂਦਰ ਸਰਕਾਰ ਨੂੰ ਇਹਨਾਂ ਹਾਲਾਤਾਂ ਬਾਰੇ?
ਮੈਂ ਇਹੀ ਹੈ ਜੀ, ਜਿਹੜਾ ਸਾਡਾ ਹੱਕ ਹੈ ਜੀ, ਸਾਨੂੰ ਹੱਕ ਚਾਹੀਦਾ ਹੈ। ਸ਼ਾਮ ਦਾ 5 ਵਜੇ ਦਾ ਟਾਈਮ ਦਿੱਤਾ ਹੈ, ਜੇ ਉੱਥੋਂ ਤੱਕ ਕੋਈ ਹੀਲਾ ਨਿਕਲੂਗਾ, ਸਰਕਾਰ ਕੱਢੂਗੀ ਠੀਕ ਹੈ, ਨਹੀਂ ਕੱਢੂਗੀ ਫਿਰ ਅਸੀਂ ਦਿੱਲੀ ਕੂਚ ਕਰਾਂਗੇ ਜੀ। ਕਿਉਂਕਿ ਸਾਡੇ ਹੱਕ ਨੇ ਸਾਨੂੰ, ਅਸੀਂ ਆਪਦੇ ਹੱਕ ਮੰਗ ਰਹੇ ਹਾਂ, ਅਸੀਂ ਕੋਈ ਨਜਾਇਜ਼ ਚੀਜ਼ ਨਹੀਂ ਮੰਗ ਰਹੇ। ਉਹ ਤਾਂ ਸਾਡੇ ਹੱਕ ਨੇ, ਸਾਨੂੰ ਸਾਡੇ ਹੱਕ ਚਾਹੀਦੇ ਨੇ। ਸਾਡੇ ਹੱਕ ਜੇ ਮਿਲ ਗਏ ਠੀਕ ਹੈ, ਨਹੀਂ ਸ਼ਾਮ ਨੂੰ ਦਿੱਲੀ ਵਗ ਜਾਂਗੇ।
ਬਿਲਕੁਲ, ਜਿਹੜਾ ਦਿੱਲੀ ਕੂਚ ਹੈ, ਪਿਛਲੀ ਵਾਰੀ ਦਿੱਲੀ ਜਾ ਕੇ ਇੰਨਾ ਵੱਡਾ ਮੋਰਚਾ ਲਾ ਕੇ ਕਾਨੂੰਨ ਵਾਪਸ ਹੋ ਗਏ ਸੀ, ਤਾਂ ਇਸ ਵਾਰੀ ਵੀ ਲੱਗਦਾ ਹੈ ਕਿ ਇਹ ਵਾਲਾ ਇਹ ਟੱਪ ਕੇ ਦਿੱਲੀ ਜਾਇਆ ਜਾ ਸਕੇਗਾ ਸ਼ਾਮ 5 ਵਜੇ ਤੋਂ ਬਾਅਦ ਜਿਹੜੀ ਮੀਟਿੰਗ ਹੁੰਦੀ ਹੈ ਉਸ ਤੋਂ ਬਾਅਦ?
ਨਹੀਂ, ਇਹ ਅਸੀਂ 5 ਵਜੇ ਤੱਕ ਦਾ ਵੇਟ ਕਰ ਰਹੇ ਹਾਂ ਯਾਨੀ ਕਿ, ਤੇ ਜਦੋਂ ਸਾਡੇ ਆਗੂ ਬੰਦੇ ਆ ਜੋ 5 ਵਜੇ ਤੋਂ ਬਾਅਦ ਸਾਨੂੰ ਆਦੇਸ਼ ਦੇਣਗੇ, ਅਸੀਂ ਉਹਨਾਂ ਦਾ ਆਦੇਸ਼ ਮੰਨਣਾ। ਬਾਕੀ ਇਹ ਸਾਡੇ ਅੱਗੇ ਕੁਝ ਵੀ ਚੀਜ਼ ਨਹੀਂ ਹੈਗੇ ਬੈਰੀਕੇਡ, ਇਹ ਤੋੜਨੇ ਸਾਨੂੰ 10 ਮਿੰਟ ਨਹੀਂ ਲੱਗਦੇ। ਉਹ ਜਿੱਦਾਂ ਹੁਣ ਪਿੱਤਲ ਦੀਆਂ ਗੋਲੀਆਂ ਚਲਾ ਰਹੇ ਹੈ ਜਾਂ ਉਹਦਾ ਗੈਸ ਦੇ ਗੋਲੇ ਡੇਗ ਰਹੇ ਆ, ਉਹ ਸਾਡੇ ਅੱਗੇ ਕੁਝ ਵੀ ਨਹੀਂ ਹੈਗਾ। ਉਹਨਾਂ ਤੋਂ ਸਾਨੂੰ ਕੋਈ ਡਰ ਨਹੀਂ ਹੈਗਾ। ਜੇ ਹਿੱਕ 'ਚ ਗੋਲੀ ਖਾਣੀ ਪਊਗੀ ਤਾਂ ਉਹ ਵੀ ਖਾ ਲੂੰਗੇ। ਨਹੀਂ ਅਸੀਂ ਬਸ ਥੋੜ੍ਹਾ ਜਿਹਾ ਵੇਟ ਹੀ ਕਰ ਰਹੇ ਹਾਂ 5 ਵਜੇ ਤੱਕ ਦਾ, ਉਸ ਤੋਂ ਬਾਅਦ ਅੱਜ ਫਿਰ ਇਹ ਪਾਰ ਕਰੀ ਜਾਣਾ ਸੀ।
ਬਿਲਕੁਲ, ਇਹੀ ਤਸਵੀਰ ਹੈ। ਇਹੀ ਸੋਚਿਆ ਜਾ ਰਿਹਾ ਹੈ ਕਿ ਇਹ ਜਿਹੜੀਆਂ ਪਿੱਤਲ ਦੀਆਂ ਗੋਲੀਆਂ ਜਾਂ ਜਿਹੜੇ ਅਥਰੂ ਗੈਸ ਦੇ ਗੋਲੇ, ਇਹ ਹੌਸਲਾ ਨਹੀਂ ਡੇਗਣ ਲੱਗੇ। ਉਹ ਤਾਂ ਸਿਰਫ ਇੰਤਜ਼ਾਰ ਹੋ ਰਿਹਾ ਕਿ ਕਦੋਂ ਜਥੇਬੰਦੀਆਂ ਦੀ ਮੀਟਿੰਗ ਖਤਮ ਹੋਏਗੀ ਤੇ ਉਸ ਤੋਂ ਬਾਅਦ ਅਗਲੀ ਰੂਪਰੇਖਾ ਤਿਆਰ ਕੀਤੀ ਜਾਏਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਇਮਰਾਨ ਖਾਨ, Punjabi Bulletin.